ਚੌਦਾਂ ਅਪ੍ਰੈਲ ਪਿੰਡ ਜਮਾਲਪੁਰ ਵਿਖੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਪਿੰਡ ਵਾਸੀਆਂ ਵੱਲੋਂ ਇੱਕ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ 'ਚ ਪਿੰਡ ਦੇ ਬੱਚਿਆਂ ਵੱਲੋਂ ਸਾਂਸਕ੍ਰਿਤਿਕ ਕਾਰਜਕ੍ਰਮ ਪੇਸ਼ ਕੀਤੇ ਗਏ। ਸਥਾਨਕ ਲੀਡਰਾਂ ਅਤੇ ਸਮਾਜ ਸੇਵਕਾਂ ਨੇ ਡਾਕਟਰ ਅੰਬੇਡਕਰ ਦੇ ਸੰਵਿਧਾਨਿਕ ਯੋਗਦਾਨ ਬਾਰੇ ਭਾਸ਼ਣ ਦਿੱਤੇ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਜੀ ਨੇ ਸਮਾਜਿਕ ਸਮਾਨਤਾ, ਨਿਆਂ ਅਤੇ ਮਨੁੱਖੀ ਅਧਿਕਾਰਾਂ ਲਈ ਜੋ ਸੰਘਰਸ਼ ਕੀਤਾ, ਉਹ ਹਰ ਪੀੜ੍ਹੀ ਲਈ ਪ੍ਰੇਰਨਾ ਦਾ ਸਰੋਤ ਹੈ।
ਨੂੰ ਇਸ ਨਗਰ ਨੂੰ ਸਾਡੇ ਸੰਗੀਤ ਪਰਿਵਾਰ ਵੱਲੋਂ ਯੁੱਗ ਪੁਰਸ਼ ਡਾਕਟਰ ਬੀ ਆਰ ਅੰਬੇਦਕਰ। ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀਰ ਮੇਰੇ ਭਰਾ ਛੋਟੇ ਵੱਡੇ, ਉਹਨਾਂ ਨੂੰ ਬੇਨਤੀ ਆ ਵੀ ਮੂਹਰੇ ਕੁਰਸੀਆਂ ਖਾਲੀ, ਇੱਥੇ ਆਣ ਕੇ ਬੈਠੋ। ਪ੍ਰਬੰਧਕ ਕਮੇਟੀ ਵੱਲੋਂ ਇਹ ਬੇਨਤੀ ਆ।
ਕਦੀ ਹੋਣਾ ਨਹੀਂ ਜਿੰਨਾ ਕਰਕੇ ਬਾਬਾ ਸਾਹਿਬ, ਕਿਸੇ ਤੋਂ ਕਦੀ ਹੋਣਾ ਨਹੀਂ। ਜਿੰਨਾ ਪੜ ਗਏ ਬਾਬਾ ਸਾਹਿਬ, ਪੜ ਗਏ ਬਾਬਾ ਸਾਹਿਬ, ਪੜ ਗਏ ਬਾਬਾ ਸਾਹਿਬ, ਕਿਸੇ ਤੋਂ ਪੜ ਵੀ ਹੋਣਾ ਨਹੀਂ।
ਉਸ ਆਵਾਜ਼ ਨੂੰ ਤੁਹਾਡੇ ਰੂਬਰੂ ਕਰ ਰਿਹਾ ਮੇਰੀ ਭਰਾ ਮੁਖਤਿਆਰ ਚਮਕ।
ਨੇਤਾ ਨਹਿਰੂ ਗਾਂਧੀ ਵਰਗੇ ਜਿਸ ਨੇ ਸੋਚੀ ਪਾ ਦਿੱਤੇ, ਰਤੂ ਰੰਧਾਵੇ ਵਾਲਿਆਂ ਗੁੰਗੇ ਬੋਲੇ ਬੋਲਣ ਲਾ ਦਿੱਤੇ। ਜਿਹੜੇ ਸੁਪਨੇ ਉਲੀਕੇ ਬਾਬਾ ਸਾਹਿਬ ਨੇ, ਆਵੋ ਕਰੀਏ ਆਗਾਜ਼ ਉਸ ਰਾਤ ਦਾ, ਰੋ ਰੋ ਦੱਸਦੇ।
ਬੈਂਕਾਂ, ਕਾਲਜਾਂ, ਸਕੂਲਾਂ ਵਿੱਚ ਅਹੁਦੇ ਵੱਡੇ ਵੱਡੇ, ਕਿਤੇ ਜੱਜ ਤੇ ਵਕੀਲ, ਕਿਤੇ ਥਾਣੇਦਾਰ ਲੱਗੇ। ਕਾਲਜਾਂ, ਸਕੂਲਾਂ ਵਿੱਚ ਅਹੁਦੇ ਵੱਡੇ ਵੱਡੇ, ਜੋ ਸ਼ੂਦਰਾਂ ਦਾ ਇਹਨਾਂ ਅਧਿਕਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਦੇ ਹੁੰਦੇ।
ਸੰਘੰ ਸ਼ਰਣੰ ਗच्छਾਮਿ।
ਵਿੱਚ ਦਿਮਾਗ ਦੇ ਰੱਖਿਓ ਸੰਸਦ ਵੱਲ ਇਸ਼ਾਰੇ ਨੂੰ, ਵਿੱਚ ਦਿਮਾਗ ਦੇ ਰੱਖਿਓ ਸੰਸਦ ਵੱਲ ਇਸ਼ਾਰੇ ਨੂੰ, ਦਿਲ ਦੇ ਵਿੱਚ ਵਸਾ ਲਓ ਬਾਬਾ ਸਾਹਿਬ ਪਿਆਰੇ ਨੂੰ, ਦਿਲ ਦੇ ਵਿੱਚ ਵਸਾ ਲਓ ਬਾਬਾ ਸਾਹਿਬ ਪਿਆਰੇ ਨੂੰ। ਮਹਿਮਾ ਗੁਰੂ ਰਵਿਦਾਸ ਦੀ ਗਾਉਣਾ ਸੰਗਤਾਂ ਸਾਰੀਆਂ ਨੇ, ਮਹਿਮਾ ਗੁਰੂ ਰਵਿਦਾਸ ਦੀ ਗਾਉਣਾ ਸੰਗਤਾਂ ਸਾਰੀਆਂ ਨੇ, ਅੱਜ ਜਨਮ ਦਿਹਾੜਾ ਮਨਾਉਣਾ ਸੰਗਤਾਂ ਸਾਰੀਆਂ ਨੇ, ਸੰਗਤਾਂ ਸਾਰੀਆਂ ਨੇ, ਸੰਗਤਾਂ ਸਾਰੀਆਂ ਨੇ। ਅਸੀਂ ਪ੍ਰਬੰਧਕ ਕਮੇਟੀ ਵੱਲੋਂ, ਨੌਜਵਾਨ ਸਭਾ ਗ੍ਰਾਮ ਪੰਚਾਇਤ ਪਿੰਡ ਜਮਾਲਪੁਰ ਵੱਲੋਂ ਮੀਡੀਆ ਤੋਂ ਆਏ ਵੀਰਾਂ ਦਾ ਧੰਨਵਾਦ। ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਉਸ ਤੋਂ ਪਹਿਲਾਂ ਬਾਬਾ ਸਾਹਿਬ ਦਾ ਇੱਕ ਸ਼ਬਦ ਰਵਿਦਾਸ ਮਹਾਰਾਜ ਦਾ। ਜੈ ਭੀਮ, ਜੈ ਭੀਮ, ਜੋ ਬੋਲੇ ਸੋ ਨਿਰਭੈ।
ਜੈ ਭੀਮ, ਜੈ ਭਾਰਤ ਜੀ। ਸੋ ਸਾਰਿਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸੋ ਸਾਰੇ ਨਗਰਾਂ, ਜਿੰਨੇ ਵੀ ਆਲੇ ਦੁਆਲੇ ਪਿੰਡ ਆ, ਸਾਰਿਆਂ ਵਿੱਚ ਡਾਕਟਰ ਅੰਬੇਡਕਰ ਜੀ ਦਾ ਪ੍ਰੋਗਰਾਮ ਜਿਹੜਾ ਆ, ਜਨਮ ਦਿਨ ਆ, ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਸੋ ਤੁਸੀਂ ਦੇਖਿਆ ਹੋਣਾ ਸਾਰੇ ਜਣੇ ਨਾ ਆਪਣੇ ਆਪਣੇ ਘਰਾਂ ਬਾਹਰ ਦੀਪਮਾਲਾ ਕਰ ਰਹੇ ਨੇ। ਜਿਵੇਂ ਸਾਡੀ ਲੋ- ਦੀਵਾਲੀ ਹੈ, ਉਦਾਂ ਹੀ ਸਾਡੀ ਦੀਵਾਲੀ ਹੈ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਆਉਂਦਾ ਜਾਂ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਆਉਂਦਾ ਜੀ। ਸੋ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਵਧਾਈਆਂ ਹੋਣ ਜੀ ਸਾਰੇ ਨਗਰ ਵੱਲੋਂ। ਸੋ ਸਾ- ਅਸੀਂ ਅ, ਅੱਜ ਜਿਹੜਾ ਪ੍ਰੋਗਰਾਮ ਮਨਾਇਆ ਡਾਕਟਰ ਅੰਬੇਡਕਰ ਭਵਨ ਅ, ਕਮੇਟੀ ਅਤੇ ਡਾਕਟਰ ਅੰਬੇਡਕਰ ਗ੍ਰਾਮ ਪੰਚਾਇਤ ਵੱਲੋਂ ਸ- ਸਾਰਿਆਂ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਦੇ ਸਲੋ- ਸਹਿਯੋਗ ਨਾਲ ਜਿਹੜਾ ਇਹ, ਅ, ਜਿਹੜਾ ਅ, ਕਾਰਜ ਜਿਹੜਾ ਨੇਪਰੇ ਚੜਿਆ। ਸੋ ਜੈ ਭੀਮ,
ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।